ਮੇਰੀ ਫੇਸਬੁੱਕ ਫੈਮਿਲੀ ਦਾ ਔਰ ਮੇਰੇ ਬਹੁਤ ਹੀ ਅਜ਼ੀਜ਼ ਸਰੋਤਿਆਂ ਦਾ ਸ਼ੁਕਰੀਆ, ਜਿਹੜੇ ਮੈਨੂੰ ਹਿੰਮਤ ਦਿੰਦੇ ਆ ਕਿ ਮੈਂ ਫਿਰ ਬੋਲਣ ਨੂੰ ਮਜਬੂਰ ਹੋ ਜਾਂਦੀ ਹਾਂ ਕਿ ਮੈਂ ਵੀਡੀਓ ਬਣਾਵਾਂ। ਮੇਰਾ ਇਹ ਗੀਤ ਹੈ ਜਿਹੜਾ ਮੈਂ ਗਾ ਕੇ ਨਹੀਂ, ਮੈਂ ਬੋਲ ਕੇ ਹੀ ਸੁਣਾਉਂਗੀ। ਦਿਲਾਂ ਦਿਆ ਕਾਲਿਆ। ਦਿਲਾਂ ਦਿਆ ਕਾਲਿਆ ਤੇ ਮੂੰਹ ਦਿਆ ਮਿੱਠਿਆ, ਦਿਲਾਂ ਦਿਆ ਕਾਲਿਆ ਤੇ ਮੂੰਹ ਦਿਆ ਮਿੱਠਿਆ, ਦਿਲ ਵਿੱਚ ਪਿਆਰ ਹੁਣ ਦੱਸ ਕਿੱਥੇ ਆ? ਤੇਰੇ ਦਿਲ ਵਿੱਚ ਪਿਆਰ ਹੁਣ ਦੱਸ ਕਿੱਥੇ ਆ? ਅਸਾਂ ਸੂਲਾਂ ਉੱਤੇ ਰਾਤ ਹੈ ਬਿਤਾਈ, ਅਸਾਂ ਸੂਲਾਂ ਉੱਤੇ ਰਾਤ ਹੈ ਬਿਤਾਈ, ਤੈਨੂੰ ਤਰਸ ਨਾ ਆਇਆ ਸੋਹਣਿਆ। ਤੈਨੂੰ ਤਰਸ ਨਾ ਆਇਆ ਸੋਹਣਿਆ, ਨਿਉ ਲਾ ਕੇ ਤੂੰ ਤੋੜ ਨਾ ਨਿਭਾਈ, ਵੇ ਤਰਸ ਨਾ ਆਇਆ ਸੋਹਣਿਆ। ਕਰਦਾ ਫਰੇਬ ਹੁਣ, ਕਰਦਾ ਫਰੇਬ ਹੁਣ ਤੂੰ ਨਿੱਤ ਝੂਠ ਬੋਲਦਾ, ਕਰਦਾ ਫਰੇਬ ਹੁਣ ਨਿੱਤ ਝੂਠ ਬੋਲਦਾ, ਭੇਤ ਦਿਲਾਂ ਵਾਲੇ ਵੇ ਤੂੰ ਕਦੀ ਵੀ ਨਹੀਂ ਖੋਲ੍ਹਦਾ, ਭੇਤ ਦਿਲਾਂ ਵਾਲੇ ਵੇ ਤੂੰ ਕਦੀ ਵੀ ਨਹੀਂ ਖੋਲ੍ਹਦਾ। ਮੈਨੂੰ ਮਿਲਿਆ ਸੱਜਣ ਹਰਜ਼ਾਈ, ਮੈਨੂੰ ਮਿਲਿਆ ਸੱਜਣ ਹਰਜ਼ਾਈ, ਵੇ ਤਰਸ ਨਾ ਆਇਆ ਸੋਹਣਿਆ, ਅਸਾਂ ਸੂਲਾਂ ਉੱਤੇ ਰਾਤ ਹੈ ਬਿਤਾਈ, ਵੇ ਤਰਸ ਨਾ ਆਇਆ ਸੋਹਣਿਆ। ਤੁਰ ਪੈਨਾ ਘਰੋਂ ਨਿੱਤ ਲਾ ਕੇ ਬਹਾਨੇ ਵੇ, ਤੁਰ ਪੈਨਾ ਘਰੋਂ ਨਿੱਤ ਲਾ ਕੇ ਬਹਾਨੇ ਵੇ, ਜੇ ਮੈਂ ਕਦੀ ਟੋਕਾਂ ਦੇਨਾ ਪੁੱਠੇ ਸਿੱਧੇ ਤਾਅਨੇ ਵੇ, ਜੇ ਮੈਂ ਕਦੀ ਟੋਕਾਂ ਦੇਨਾ ਪੁੱਠੇ ਸਿੱਧੇ ਤਾਅਨੇ ਵੇ। ਤੇਰੀ ਆਉਂਦੀ ਨਹੀਂ ਓ ਘਰ ਨੂੰ ਕਮਾਈ, ਤੇਰੀ ਆਉਂਦੀ ਨਹੀਂ ਓ ਘਰ ਨੂੰ ਕਮਾਈ, ਵੇ ਤਰਸ ਨਾ ਆਇਆ ਸੋਹਣਿਆ, ਅਸਾਂ ਸੂਲਾਂ ਉੱਤੇ ਰਾਤ ਹੈ ਬਿਤਾਈ, ਵੇ ਤਰਸ ਨਾ ਆਇਆ ਸੋਹਣਿਆ। Surinder Sarai ਤੈਨੂੰ ਬੜਾ ਸਮਝਾਇਆ ਵੇ, Surinder Sarai ਤੈਨੂੰ ਬੜਾ ਸਮਝਾਇਆ ਵੇ, 4 ਵਜੇ ਅੱਜ ਫਿਰ ਡਿਸਕੋ ਚੋਂ ਆਇਆ ਵੇ, 4 ਵਜੇ ਅੱਜ ਫਿਰ ਡਿਸਕੋ ਚੋਂ ਆਇਆ ਵੇ। ਸਾਰੀ ਰਾਤ ਵੇ ਤੂੰ ਯਾਰਾਂ ਨਾਲ ਬਿਤਾਈ, ਸਾਰੀ ਰਾਤ ਵੇ ਤੂੰ ਯਾਰਾਂ ਨਾਲ ਬਿਤਾਈ, ਤੈਨੂੰ ਤਰਸ ਨਾ ਆਇਆ ਸੋਹਣਿਆ। ਵੇ ਅਸਾਂ ਸੂਲਾਂ ਉੱਤੇ ਰਾਤ ਹੈ ਬਿਤਾਈ, ਤੈਨੂੰ ਤਰਸ ਨਾ ਆਇਆ ਸੋਹਣਿਆ, ਅਸਾਂ ਸੂਲਾਂ ਉੱਤੇ ਰਾਤ ਹੈ ਬਿਤਾਈ। ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਪਸੰਦ ਕਰੋਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ, ਕਿਉਂਕਿ ਤੁਹਾਡੇ ਕਮੈਂਟ ਨਾਲ ਮੈਨੂੰ ਪਤਾ ਚੱਲਦਾ ਕਿ ਮੇਰੇ 'ਚ ਕੀ ਕੀ ਕਮੀਆਂ ਨੇ। ਮੈਨੂੰ ਉਹ ਪਤਾ ਲੱਗੇਗਾ ਤੇ ਮੈਂ ਅੱਗੇ ਤੋਂ ਹੋਰ ਵਧੀਆ ਕਰੂੰਗੀ। ਤੇ ਸ਼ੁਕਰੀਆ ਜੀ।